ਸਾਰੇ ਪਾਸੇ ਗਾਇਬ ਆ ਦੇਖੋ। ਤੋੜ ਦੋ, ਛੱਡਿਓ ਨਾ ਕੁਛ। ਇੱਧਰ ਫਸੀ ਫਿਰਦੀ ਚੰਗੀ ਭਲੀ।
ਉਹ ਪਰਲੇ ਕੰਧ ਨਾਲ ਲੰਘ ਗਿਆ, ਨਹੀਂ, ਉੱਧਰ ਨਾਲ ਲੰਘ ਗਿਆ।
ਆਹ ਵੇਲਾ ਸਟੱਡੀ ਕਰਨ ਡਈ ਨਾ ਕੁੜੀ, ਮੁੜ ਕੇ ਉਹਨੇ ਗਾਂਹ ਲੰਘ ਜਾਂਦੀ ਇਹਨਾਂ ਨਾਲੋਂ ਤੇ ਫੇਰ ਇਹ ਰੋਂਦੀਆਂ ਆ। ਪ੍ਰੱਬੀ ਜੀ ਤਾਂ ਜ਼ਿਆਦਾ ਰੋਂਦੀ ਹੁੰਦੀ ਇੱਧਰ।
बेटी को भी उठाकर उसको भी टीवी देखने लगा लिया। ये बोलती है इनको पढ़ाई कराएगी और तुमको जो काम दिया है टीचिंग का वो अच्छे से करो। कर रहे हैं बहुत। सो गई थी, सो गई थी, वो गई थी।
ਓ ਦਾ ਓਏ ਐ ਠੋਡੀ ਅੱਗੇ ਜਿਹਨੂੰ ਨਾ ਕੱਢ, ਉਹਨੇ ਮਗਰ ਕਰ ਦੇਣੀ ਆਹ ਥੱਲੇ।
ਕੋਈ ਪਰਵਾਹ ਨਹੀਂ।
ਮੁੱਕੇ ਹਾਲੀ ਮੁੱਕੀ, ਮੈਂ ਚਪੇੜ ਮਾਰੂ ਮਾਰ, ਤੂੰ ਵੱਡਾ, ਮੈਂ ਤਾਂ ਨਹੀਂ ਮਾਰ।
ਉਹ ਟੱਟੀ ਲੈ ਆ ਜਾਣਾ ਗੱਗੂ, ਲੱਗ ਜੇ ਪਤਾ ਹੁਣ ਜਿੰਮ ਲਾਉਂਦਿਆਂ ਦਾ। ਉਹ ਵੇਲਾ ਮੁੰਡੇ ਨੇ ਮੁੱਠੀ ਬੰਦ ਕੀਤੀ, ਖੁੱਲਦੀ ਨਹੀਂ।
ਮੋਟੇ ਖਾਣੇ ਪੂੜੀਆਂ ਛੋਲੇ ਤੇ ਵੇਖ ਲਾ। ਨਾ ਨਾ, ਮਾਤਾ ਦਾ ਭੰਡਾਰਾ ਲੱਗਾ ਹੈ, ਵੇਲਾ ਜੇ ਦਿਲ ਕਰਦਾ ਤੇ।
ਓਏ ਇਹਦੇ ਚ ਕੀ ਪੈਂਦਾ ਭਾਵੇਂ? ਇਹਦੇ ਚ ਇਹਦੇ ਚ ਡੀਜ਼ਲ। ਹਾਂ, ਪੈਟਰੋਲ ਨਹੀਂ ਪਵਾਉਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ। ਹਾਂਜੀ ਗਾਇਸ, ਤੁਸੀਂ ਦੇਖ ਰਹੇ ਹੋ ਸਟੋਰੀ ਗਾਇਸ। ਬਾਕੀ ਤੁਹਾਨੂੰ balkaran sandhu ਗੱਲ ਕਰਦੇ ਵੀਡੀਓ ਕਿੱਦਾਂ ਲੱਗਦੀ ਬਲਕਰਨ ਸੰਧੂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਸ਼ੇਅਰ ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚਾਲਾ ਜੀ ਨਾਲ meet my friend, my brother Mota Mota Sandhu ਤੇ ਨਾਲ ਹਰਜੀਤ ਕੌਰ ਸੰਧੂ, ਧਾਲੀਵਾਲ ਖਾਨਦਾਨ ਦੇ ਪਿਛਲੀ ਬੈਕਗ੍ਰਾਉਂਡ ਤੋਂ ਲਿੰਕ ਕਰਦੇ ਨੇ। ਤੇ ਨਾਲ ਦੀ ਨਾਲ ਪਾਲੇ ਦੀ ਕੁੜੀ, ਪਾਲੇ ਦੀ ਕੁੜੀ ਯਾਨੀ ਕਿ ਮੇਰਾ ਨਾਨਾ ਜੀ ਪਾਲਾ ਜੀ, ਮੈਂ ਤੁਹਾਨੂੰ ਦੱਸ ਦਵਾਂਗਾ, ਪਾਲਾ ਜੀ ਦੀ ਕੁੜੀ ਤੇ ਸਰਦਾਰ ਹਰਭਜਨ ਸਿੰਘ ਦੀ ਨੂੰਹ ਤੇ ਸਰਦਾਰ ਕੁਲਵਿੰਦਰ ਸਿੰਘ ਦੀ ਬਹੂ, ਵਾਈਫ ਵਾਈਫ ਤੇ ਸਾਡੀ ਮਾਈ, ਸਾਡੀ ਮਾਤਾ, ਮਤਲਬ ਇਹ ਵਿਫੀ ਮੇਰੇ ਡੈਡੀ ਦੀ ਘਰ ਅਲਗੇ।
ਵਿਫੋ ਵਿਫੋ। ਵਿਫੀ
ਇੱਧਰ ਵੇਖ, ਮੇਰਾ ਸਦਾ ਹੀ ਇਹਨਾਂ ਡੈਡੀ ਦੀ ਘਰ ਅਲਗੇ। ਇੱਧਰ ਵੇਖ, ਮੇਰਾ ਸਦਾ ਹੀ ਇਹਨਾਂ ਨਾਲ ਗਿਲਾ ਸ਼ਿਕਵਾ ਰਹੂਗਾ ਕਿਉਂਕਿ ਇਹਨਾਂ ਨੇ ਕਦੇ ਸਾਨੂੰ ਆਪਦੇ ਵਿਆਹ ਤੇ ਨਹੀਂ ਸੱਦਿਆ, ਸਾਡੀਆਂ ਫੋਟੋਆਂ ਨਹੀਂ ਹੈਗੀਆਂ ਗੀਆਂ। ਤੇ ਹੁਣ ਟੇਢੇ ਜਿਹੇ ਹੋ ਕੇ ਜਾਂਦੇ ਹੋਏ ਭੈਣ ਜੀ, ਟੇਢੇ ਜਿਹੇ ਹੋ ਕੇ ਜਾਂਦੇ ਹੋਏ, ਉਹ ਜਾਂਦੀ ਆ, ਜਾਂਦੀ ਆ, ਜਾਂਦੀ ਆ, ਜਾਂਦੀ ਆ। ਚੱਲ ਵੀ ਜੀਬ ਤੇ।
ਨਿੱਕੇ ਨਿੱਕੇ ਹੱਥ ਨਾ ਗੁਰਵੀਰ ਦੇ, ਉਹਨੇ ਫੋਟੋ ਭੇਜੀ ਕਿ ਥੱਲੇ ਲੈ ਕੇ ਬੋਲ ਕੇ ਭੇਜੀ ਰਿਕਾਰਡਿੰਗ, ਕਹਿੰਦੀ ਮਾਸੀ ਮੇਰੀ ਮਹਿੰਦੀ ਸੋਹਣੀ ਆ। ਨਿੱਕੇ ਨਿੱਕੇ ਹੱਥਾਂ ਕਿੱਡੇ ਸੋਹਣੇ ਲੱਗਦੀ ਆ ਨਾ।
ਸਾਰੇ ਪਾਸੇ ਗਾਇਬ ਆ ਦੇਖੋ। ਤੋੜ ਦੋ, ਛੱਡਿਓ ਨਾ ਕੁਛ, ਤੜਕੇ ਲੱਗ ਜਾਂਦੇ। ਇਧਰਲੇ ਪਾਸੇ ਆਪਣਾ ਵੱਡਾ ਸ਼ੈੱਡ ਆ ਗਿਆ। ਬੱਦਲ। ਇੱਧਰ ਦੂਜਾ ਸ਼ੈੱਡ ਆ ਗਿਆ।
ਉਧਰ ਉੱਤੇ ਪਰਲੇ ਨੂੰ ਛਾਲ ਮਾਰ।
ਇਹ ਲਾ ਕਿੱਧਰ ਫਸੀ ਫਿਰਦੀ ਚੰਗੀ ਭਲੀ।
ਉਹ ਪਰਲੇ ਕੰਧ ਨਾਲ ਲੰਘ ਜਾ।
ਓਏ ਇਹ- ਇਹਦੇ ਚ ਕੀ ਪੈਂਦਾ ਭਾਵੇਂ?
ਕਿੰਨੇ ਚ?
ਇਹਦੇ ਚ।
ਇਹਦੇ ਚ ਡੀਜ਼ਲ।
ਹਾਂ, ਪੈਟਰੋਲ ਨਹੀਂ ਪਵਾਉਣਾ। ਚੱਲ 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 ਚੱਲ।
ਆ ਜਾਣਾ ਨਹੀਂ ਨੇ।
ਚੱਲੇ ਜੇ?
ਹਾਂਜੀ, ਚੱਲੇ। ਕੀ ਹੈ ਚਾਚੂ?
ਇੱਕੋ ਜਿੱਕੀਆਂ ਦੋਵੇਂ ਮਾਵਾਂ ਧੀਆਂ ਤੇ ਇੱਕੋ ਹੀ ਕੰਮ ਇਹਨਾਂ ਦੇ। ਉਹ ਪਰਲੀ ਫੋਨ ਤੇ ਚਲਾਵਾਂ। ਆਹ ਵੇਲਾ ਸਟੱਡੀ ਕਰਨ ਦੀ ਨਾ ਕੁੜੀ, ਮੁੜ ਕੇ ਉਹਨੇ ਗਾਂਹ ਲੰਘ ਜਾਂਦੀ ਇਹਨਾਂ ਨਾਲੋਂ ਤੇ ਫੇਰ ਇਹ ਰੋਂਦੀਆਂ ਆ। ਪ੍ਰੱਬੀ ਜੀ ਤਾਂ ਜ਼ਿਆਦਾ ਰੋਂਦੀ ਹੁੰਦੀ। ਇੱਧਰ ਦੇਖ ਲਾ ਹੁਣ। ਆ ਲਾਸਟ ਹੀ ਆ, ਇਹ ਦੁਆ ਪੜਨਾ ਮੈਂ। ਅੱਛਾ, ਕੀ ਪੜੀ ਮੈਨੂੰ ਸੁਣਾ ਕੁਛ। ਰਿਵਾਈਜ਼ ਕੀਤਾ ਵਾ? Very good.
ऐसे नहीं काम होगा। तुमने तो मेरी बेटी को भी उठाकर उसको भी टीवी देखने लगा लिया। ये बोलती है इनको पढ़ाई कराएगी, और तुमको जो काम दिया है टीचिंग का वो अच्छे से करो। कर रहे हैं, बहुत फिनिशिंग कर दी। क्या पेंटिंग कर दी? वो दुपट्टे तुम्हारे मगर पड़े हैं दो, वो भी नवारा उठा कर देख देखने ला रही है टीवी। वो अच्छी भली सूती थी।
ਐਸੀ ਬੜੀ ਸੁੱਤੀ ਸੀ।
वो तो सो- सोई हुई थी ना।
ਹਾਲੇ ਤੂੰ
उठाकर लगा लिया। वो देखो कैसे देख रही है उसको ऊपर से। अरे तुमको पढ़ने के लिए बोला, तुम सो गई। सो गई, सो गई थी वो, सो गई थी, सो गई थी, सो गई थी। वाह, मैं कहीं ने देख।
ਹੈਂ, ਤੂੰ ਕਿਵੇਂ ਖਾਏ? ਇਹਨੇ ਆਪ ਵੀ ਠੂੰਗੇ ਮਾਰੀ ਜਾਂਦੀ ਹੋਣੀ ਹੌਲੀ ਹੌਲੀ ਵਿੱਚੋਂ, ਹਨਾ? ਇੱਕ ਇੱਕ ਹੀ ਸਾਰਿਆਂ ਦਾ। ਹੈਂ, ਉੱਥੇ ਬਹਿ ਜਾ, ਮੇਰੇ ਕੋਲ ਬਹਿ ਜਾ। ਵੇ ਦੋਵੇਂ ਬਹਿ ਕੇ ਖਾਣੇ ਪੱਖੇ ਦੇ ਕੋਲ। ਥੋੜੇ ਲਾਗੇ ਨੂੰ ਆ ਜਾਣਾ, ਇੱਧਰ ਨੂੰ ਕਰ ਲਾ, ਇੱਥੇ ਕਰ ਲਾ।
ਓਏ ਲਿਆ, ਓ ਚੜਾ ਦੇ ਉੱਤੇ, ਉੱਤੇ ਚੜਾ ਦੇ। ਓਏ ਆ, ਓਏ ਆ ਜਾ।
ਤੈਨੂੰ ਪਤਾ ਬਾਅਦ ਚ ਰੋਣਾ।
ਮੈਂ ਤੈਨੂੰ ਢਾਹ ਲੈਣਾ, ਤੈਨੂੰ ਪਤਾ ਜ਼ੋਰ ਤਾਂ ਨਹੀਂ ਹੈਗਾ ਜ਼ਿਆਦਾ ਤੇਰੇ ਚ।
ਇੱਕ ਹੀ ਆ, ਤੈਨੂੰ ਪਤਾ ਦਾ ਲਾਉਣਾ, ਬਾਅਦ ਚ ਰੋਣਾ ਤੂੰ।
ਦਾ ਉਹ ਦਾ ਓਏ ਐ ਠੋਡੀ ਅੱਗੇ ਜਿਹਨੂੰ ਨਾ ਕੱਢ, ਉਹਨੇ ਮਗਰ ਕਰ ਦੇਣੀ ਆਹ ਥੱਲੇ।
ਮਾਰਾਂ ਮੈਂ ਮੁੱਕੀ ਮੈਂ ਦੰਦ। ਕਰਨ ਕੋਈ ਪਰਵਾਹ ਨਹੀਂ।
ਮੁੱਕੇ ਹਾਲੀ ਮੁੱਕੀ, ਮੈਂ ਚਪੇੜ ਮਾਰੂ ਮਾਰ। ਤੂੰ ਵੱਡਾ, ਮੈਂ ਤਾਂ ਨਹੀਂ ਮਾਰਨੀ ਤੇਰੇ।
ਤੂੰ ਚਪੇੜ ਮਾਰ, ਚੱਲ ਤੂੰ ਚਪੇੜ ਮਾਰ।
ਉਹ ਛੱਡ, ਮੈਂ ਦੱਸ ਤੈਨੂੰ।
ਨਹੀਂ ਲੱਗ ਜੇ।
ਮੈਂ ਤੈਨੂੰ ਕਹੀ ਨਾ।
ਇੱਧਰ ਇਹਦੇ ਕਰਕੇ ਲੜਾਈ ਪੈ ਗਈ ਆ।
ਗਿਆ ਜਾਂਦਾ।
ਇਹਦੇ ਕਰਕੇ ਲੜਾਈ ਪੈ ਗਈ ਏ।
ਐ।
ਉਹ।
ਉਹ ਟੱਟੀ ਲੈ ਆ ਜਾਣਾ ਗੱਗੂ, ਲੱਗ ਜੇ ਪਤਾ ਹੁਣ ਜਿੰਮ ਲਾਉਂਦਿਆਂ ਦਾ। ਉਹ ਵੇਲਾ ਮੁੰਡੇ ਨੇ ਮੁੱਠੀ ਬੰਦ ਕੀਤੀ, ਖੁੱਲਦੀ ਨਹੀਂ। ਗੱਗੂ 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 ਦੀ ਬੱਸ ਹੋ ਗਈ, ਗੱਗੂ ਦੀ ਬੱਸ ਹੋ ਗਈ, ਗੱਗੂ ਦੀ ਬੱਸ ਹੋ ਗਈ, ਗੱਗੂ ਦੀ। ਉਹ ਕਾਕਾ ਥੱਲੇ ਆ ਗਿਆ, ਕਾਕਾ ਥੱਲੇ ਆ ਗਿਆ। ਗੱਗੂ ਦੀ ਬੱਸ, ਗੱਗੂ ਦੀ ਬੱਸ ਹੋ ਗਈ, ਗੱਗੂ ਦੀ ਬੱਸ ਹੋ ਗਈ ਬਈ। ਓਏ ਜਿੰਮ ਜੁਮ ਖਤਮ, ਫੇਲ ਸਾਰੀਆਂ ਜਿੰਮਾਂ ਜੁੰਮਾਂ। ਓਏ ਜਿੰਮਾਂ ਜੁੰਮਾਂ ਫੇਲ, ਜਿੰਮਾਂ ਜੁੰਮਾਂ ਫੇਲ ਗੱਗੂ, ਜਿੰਮਾਂ ਫੇਲ ਆ ਬਈ, ਜਿੰਮਾਂ ਫੇਲ ਆ ਬਈ। ਸਨੋਵਰ ਦਾ ਕੋਈ ਜਿੰਮਾ ਜਿੰਮ ਜੁਮ ਦਾ ਵਾਹ ਨਹੀਂ। ਸਨੋਵਰ ਲੈ ਗਿਆ ਤਗੜਾ ਬਈ, ਸਨੋਵਰ ਆ ਤਗੜਾ। ਉਂਗਲੀਆਂ ਬਈ, ਇਹਦਾ ਦਾਵਾ, ਇਹਦਾ ਦਾਵਾ ਕਹਿ ਸਨੋਵਰ, ਇਹਦਾ ਦਾਵਾ, ਇਹ ਦਾਵਾ। ਸਨੋਵਰ ਵੇਖੀ, ਉਹ ਲੈ ਗਏ ਕੱਢ ਕੇ। ਉਹ ਫੇਲ, ਉਹ ਵੇ ਖਤਮ ਕਹਾਣੀ ਜਿਮ ਜੁਮ ਵਾਲੀ ਬਈ, ਕੌਣ ਨਹੀਂ ਬਣਿਆ ਗਿਆ, ਬਸ ਕਹਾਣੀ ਖਤਮ। ਉਂਗਲਾਂ ਮਰੋੜਦਾ, ਬਾਦਲ ਨਿਕਲ ਗਏ।
ਫੜ ਲਾਉਂਦੇ।
ਆ ਲੈ ਲੈ ਜਾ, ਉਹਦਾ ਤਾਂ ਖਿੱਚਿਆ ਨਹੀਂ ਗਿਆ ਜਿਹਦਾ ਜ਼ੋਰ, ਜਿਹਦਾ ਕੰਮ ਤਾਂ ਟਾਈ ਤੇ ਸੀਗਾ ਉਹਦਾ।
ਮੋਟੇ ਖਾਣੇ ਪੂੜੀਆਂ ਛੋਲੇ ਤੇ ਵੇਖ ਲਾ, ਮਾਤਾ ਦਾ ਭੰਡਾਰਾ ਲੱਗਾ ਹੈ, ਵੇਖ ਲਾ ਜੇ ਦਿਲ ਕਰਦਾ ਤੇ ਹੈ ਰੋਕ ਲੈਨੇ ਆ।
ਮੇਰਾ ਅੱਛਾ ਸੁੱਖ
ਵਾਹਿਗੁਰੂ ਤਾਂ ਮੇਰੀ ਕਰੂਗਾ। ਪੂੜੀਆਂ ਛੋਲੇ ਵੇਖ ਲਾ, ਹੋਰ ਵੀ ਹੋਊਗਾ ਕੋਈ।
ਪੂੜੀਆਂ ਛੋਲੇ ਚੱਲਣ ਦਿਆ ਪੂਰਾ ਕੰਮ ਜੱਗੀ ਪੱਧਰ ਤੇ ਆ ਜਗਰਾਤੇ ਦਾ ਅੱਜ।
ਹੋਰ ਖਾਣੇ ਦਾ ਵੇਖ ਲਾ ਹੁਣ ਤਾਂ
ਆਹ ਆਪਣੇ ਪਿੰਡ ਵਾਲੇ ਤੁਰੇ ਫਿਰਦੇ ਵਿੱਚ ਅੱਧੇ।
ਹੋਰ ਕੀ, ਆਹੋ ਓਏ ਹੁਣ ਤਾਂ ਗੱਡੀ ਹੌਲੀ ਹੋਈ ਆ, ਵੇਖ ਲਾ ਕਰਨਾ ਮਾਹੌਲ ਬਣਦਾ ਤੇ ਵੇਖ ਲਾ। ਖਾਣੇ ਆ?
ਨਾ ਨਾ ਬਈ, ਆਪਾਂ ਨਹੀਂ ਛਕਣੇ।
ਹਾਲ ਹਾਂਜੀ ਦੱਸੋ ਸਰ, ਕੀ ਆਪਣਾ ਲੈਵਲ ਲੂਵਲ ਚ ਕੰਮ, ਇੱਟਾਂ ਉੱਟਾਂ ਕਿੰਨੀਆਂ ਲੱਗ ਗਈਆਂ ਹੁਣ ਤੱਕ?
ਤਿੰਨ ਹਜ਼ਾਰ ਲੱਗ ਗਈ ਜੀ।
ਤਿੰਨ ਹਜ਼ਾਰ ਇੱਟ ਚ ਸਾਰਾ ਆਪਣਾ ਇੰਨਾ ਖੜਾ ਹੋ ਗਿਆ ਨਾ ਢਾਂਚਾ?
ਹਾਂਜੀ।
ਠੀਕ ਆ, ਹੋਰ ਕਿੰਨੀ ਲੱਗਣੀ ਇੱਟ ਜੀ?
ਇਹ ਤੋਂ ਹੁਣ ਬਾਅਦ ਭਰਤੀ ਪਾਊਗੀ।
ਹਾਂਜੀ।
ਬਾਅਦ ਆਪਾਂ ਲਾਵਾਂਗੇ ਬਸ ਚਾਰ ਤੋਂ ਗਾਂ ਤਾਂ।
ਠੀਕ ਆ ਬਾਈ, ਬਹੁਤ ਕੱਲ ਦਾ ਪਰਸੋਂ ਦਾ ਕਹਿ ਰਹੇ ਮੇਰੀ ਵੀਡੀਓ ਪਾਇਓ ਤੇ ਅੱਜ ਮੌਕਾ ਮਿਲਿਆ ਵੀਰ ਦੀ ਅਸੀਂ ਵੀਡੀਓ ਬਣਾਉਣ ਬਣਾਤੀ ਆ।
ਹੁਣ ਇਹ ਤੋਂ ਬਾਅਦ ਕੰਮ ਚੱਲੂਗਾ ਜੀ, ਜੋ ਭਰਤੀ ਪੈ ਗਈ ਉਸ ਤੋਂ ਬਾਅਦ ਤਾਂ ਚੱਲਣਾ, ਕੰਮ ਚੱਲਣਾ ਜੀ।
ਤਾਂ ਸਿਰੇ ਕਰਾ ਦੇਣਾ ਤੂੰ ਬਾਈ, ਤੁਸੀਂ ਕਹੋ ਹੈ ਨਹੀਂ ਵੀਰ ਕੱਲ ਦਾ ਕਹਿਣ ਦਿਆ ਸੀ ਯਾਰ।
ਹਾਂਜੀ, ਤੇ ਚੱਲੂਗਾ ਕੰਮ ਵੱਧ ਤੋਂ ਵੱਧ, ਜ਼ਿਆਦਾ ਨਹੀਂ, ਅਸੀਂ ਚਾਰ ਹਜ਼ਾਰ ਲਾ ਦੇ।
ਚਾਰ ਹਜ਼ਾਰ ਇੱਟ?
ਹਾਂਜੀ।
ਹੋਰ ਲਾ ਦੇਣੀ ਤੇ ਲਾਤੀ ਆ?
ਨਹੀਂ, ਲਾ ਦੇਣੀ।
ਹੋਰ ਲਾ ਦੇਣੀ, ਚਾਰ ਹਜ਼ਾਰ ਇੱਟ ਹੋਰ ਲੱਗਣੀ ਸਾਰੀ।
ਹਾਂਜੀ ਹਾਂਜੀ।
ਬਾ ਓਕੇ ਆ, ਕੋਠੀ ਬਣ ਜੂ ਬਈ ਚਾਰ ਹਜ਼ਾਰ ਇੱਟ ਹੋਰ ਤੇ ਹੋਰ ਚ ਪੂਰਾ ਤਿਆਰ ਹੋ ਜੂ ਹਨਾ।
ਹਾਂਜੀ ਭਾਈ, ਹੋ ਜੂ, ਹੋ ਜੂ।
ਹਾਂ, ਆ ਤੁਹਾਡਾ ਭਰਾ ਵੀ ਆ ਗਿਆ, ਕਿ ਵੀ ਸੇਮ ਕੈਟਾਗਰੀ ਤੁਹਾਡੇ ਵਾਲੀ ਆ।
ਨਾ ਨਾ, ਵੱਧ ਵੱਧ ਤੋਂ ਵੱਧ ਚਾਰ ਲਾ ਦੂ। ਅੱਛਾ, ਉਹ ਜਾਣੇ ਆਪਾਂ ਪੈਸੇ ਵੀਡੀਓ ਬਣਾਉਣੀ ਆ।
ਚਾਰ ਹਜ਼ਾਰ ਨਾਲ ਕੋਟੀ ਬਣ ਜੂ, ਕੰਜਰ ਦਾ ਤੇਗਾ ਵੀ ਨਹੀਂ ਲੱਗਣਾ। ਇਹ ਕਾਹਤੋਂ ਆਪਣੀ ਵੀਡੀਓ ਖਰਾਬ ਕਰੀ ਜਾਂਦੇ ਯਾਰ? ਯਾਰ ਹਾਈ
ਵੀਰੇ ਦੱਸਿਆ ਕਿ ਕੀ ਕਹਿ ਰਿਹਾ ਉਹ ਬੰਦੇ ਨੂੰ ਨਹੀਂ ਪਤਾ ਹੈਗਾ ਥੋੜਾ, ਆਪਾਂ ਚਾਰ ਦੀ ਵਿੱਚ ਵੱਧ ਵੱਧ
ਸਿਆਣੀ ਹੱਤੀ ਆਓ, ਇਹਨੂੰ ਨਹੀਂ ਕੋ ਪਤਾ।
ਵੱਧ ਵੱਧ ਜਿੰਨਾ ਵੀ ਚਾਰ ਹਜ਼ਾਰ
ਲਾ ਦਈਏ, ਦਸ ਦਸ ਹਜ਼ਾਰ ਲੱਗ ਜਾਣੀ।
ਠੀਕ ਆ ਬਾ, ਓਕੇ ਆ ਹੁਣ।
ਦਿਹਾੜੀ ਦੇ ਵਿੱਚ ਆਪਾਂ ਤਿੰਨ ਦਿਨ ਜ਼ਿਆਦਾ ਨਹੀਂ ਤੇ ਚਾਰ ਹਜ਼ਾਰ ਦੇ ਲਾਵਾਂਗੇ।
ਬਾ ਠੀਕ, ਓਕੇ ਬਾਏ ਕਰਦਾ।
ਉਹ ਕੁੱਕੜਾਂ ਵਾਲੀ ਦੀ ਗੱਲ ਕਰਦਾ ਜੀ, ਮੁਰਗੇ।
ਠੀਕ ਆ, ਓਕੇ। ਕੋਈ ਬਾਈ ਨਸ਼ਾ ਨਹੀਂ ਕਰਦਾ, ਕੋਈ ਇਦਾਂ ਦਾ ਨਾ ਕੋਈ ਸਮਝੋ।
ਹਾਂਜੀ।
ਸੋਫੀ ਆ ਜਮਾਂ।
ਹਾਂਜੀ, ਤੇ ਵੱਧ ਤੋਂ ਵੱਧ ਵੀਰੇ ਇਹੀ ਦਿਹਾੜੀ ਦੇ ਵਿੱਚ ਚਾਰ ਹਜ਼ਾਰ ਰੇਟ ਲਾ ਸਕਦੇ ਆ ਜੀ।
ਬਾ ਠੀਕ ਆ।
ਹਾਂਜੀ।
ਨਹੀਂ ਕੋਈ ਨਸ਼ੇ ਨੁਸ਼ੇ ਵਾਲਾ ਨਾ ਕੋਈ ਸਮਝੋ ਕਿ ਨਸ਼ਾ ਕਰਦਾ ਜਾਂ ਕੋਈ। ਬਾਈ ਨੇ ਕਿਹਾ ਨਾ, ਮੈਨੂੰ ਉਹ ਚੀਜ਼ ਲੱਗੀ ਕਿ ਬਾਈ ਭਗਤ ਬੰਦਾ, ਕੋਈ ਨਸ਼ਾ ਨਹੀਂ ਕਰਦਾ। ਆ ਭਾਵੇਂ ਸੱਤ ਪੰਜ ਸੱਤ ਰਹਿ ਕੇ ਖਾਲੇ ਦਿਨ ਦੇ, ਇਹ ਨਹੀਂ ਖਾਂਦਾ ਪਰ।
ਕੋਈ ਨਹੀਂ ਵੀਰੇ, ਕੋਈ ਡੋਡੇ ਖਾ ਲੈਂਦਾ, ਪੰਜ ਚਾਰ ਪਰਾਂਠੇ ਖਾ ਲੈਂਦਾ, ਹੋਰ ਕੋਈ
ਪੰਜ ਚਾਰ ਬਸ ਬਾ ਕੋਈ ਇੰਨੇ ਕੁ ਦਾ ਨਾਲ।
ਸ਼ਾਮ ਨੂੰ ਬੋਤਲ ਦਾਰੂ ਦੀ।
ਹੈਂ?
ਇੱਕ ਹੀ ਬਸ।
ਇੱਕ ਹੀ।
ਤੇ ਸ਼ਾਮ ਨੂੰ ਸ਼ਾਮ ਨੂੰ ਅੱਧੀ।
ਟਾਇਰ ਤਾਂ ਮੈਂ ਨਾ ਕੱਲ ਹੀ ਪਵਾ ਕੇ ਲੈਂਦੇ ਆ ਨਾ ਮਿੱਚ ਲੈਂਦੇ। ਟਾਇਰ ਤੇ ਟਾਇਰ ਤੇ ਸੀਟ ਤਾਂ ਕੱਲ ਹੀ ਪਵਾਈ ਆ। ਮੈਂ ਕਿਹਾ ਟਾਇਰ ਤਾਂ ਮਿਲ ਲੈਂਦੇ, ਕੱਲ ਹੀ ਪਵਾਏ ਆ ਨਾ, ਸੀਟ ਵੀ ਕੱਲ ਹੀ ਇਹ ਬਾਹਰੋਂ ਮੰਗਾਈ ਆ। ਵੇਖੀ ਤੂੰ ਹੁਣ ਸੀਟ ਵੀ ਵਿਖਾਉਣੇ ਤੁਹਾਨੂੰ, ਟਾਇਰ ਵੀ। ਟਾਇਰ ਤਾਂ ਜਮੇ ਨਵੇਂ ਬਈ, ਜਮੇ ਹੀ ਜਮੇ ਹੀ। ਹਲੇ ਤਾਂ ਉਹ ਗੁੱਡੀਆਂ ਦੇ ਉੱਤੇ ਜਿਹੜੀ ਆਹ ਲੱਗੀ ਹੁੰਦੀ ਆ, ਉਹ ਵੀ ਨਿਕਲਦੀ ਆ।
ਉਹ ਲੈ ਫੜੇ ਮੂੰਹ ਤੇਰਾ ਡਰਾਈਵਰ, ਫੜੇ ਮੂੰਹ ਤੇਰੇ ਡਰਾਈਵਰ ਦੇ।
ਐ ਨਹੀਂ ਬੋਲੀਦਾ ਹੁੰਦਾ ਕਿਸੇ ਨੂੰ ਕਾਕੇ, ਤੈਨੂੰ ਕਿੰਨੀ ਵਾਰ ਸਮਝਾਇਆ ਵਾ। ਮੈਂ ਤੇਰੀ ਰਕਸ਼ਾ ਕਰਦਾ, ਤੈਨੂੰ ਤਾਂ ਕਹਿਣਾ ਕਿ ਐਵੇਂ ਲਫੇੜੇ ਮਾਰੂ ਅਗਲਾ ਆ ਕੇ।
ਕੋਈ ਨਹੀਂ, ਤੂੰ ਖਾ ਲਈ ਫਿਰ।
ਹਾਂ।